ਭਾਈ, ਤੁਹਾਨੂੰ ਅੱਜ ਮਹਾਬਲੀ ਜੂਸ ਪਿਆਉਣ ਜਾ ਰਹੇ ਹਾਂ, ਜਿਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਪੈਂਦੀਆਂ ਨੇ।
ਭਾਜੀ, ਬਾਹੂਬਲੀ, ਹੋਰ ਤਰ੍ਹਾਂ ਦੇ ਜੂਸ ਬਹੁਤ ਸੁਣੇ ਸੀ, ਬਜਰੰਗ ਬਲੀ ਜੂਸ ਕੀ ਹੈ?
ਬਜਰੰਗ ਬਲੀ ਜੂਸ ਭਾਜੀ ਇਹ ਹੈਗਾ ਕਿ ਉਹ ਸਾਤਵਿਕ ਜੂਸ ਹੈ ਜੀ, ਬਿਲਕੁਲ ਪਿਓਰਿਟੀ ਹੈ ਜੂਸ ਦੇ ਵਿੱਚ। ਤੁਸੀਂ ਜੂਸ ਨੂੰ ਵੇਖੋਗੇ ਤੇ ਆਪ ਤੁਸੀਂ ਪਤਾ ਕਰੋਗੇ ਕਿ ਵੀ ਇਹਦੇ 'ਚ ਕੀ ਕੀ ਪੈਂਦਾ ਜੀ। ਇਹ ਜੂਸ ਦੇ ਵਿੱਚ ਸਾਰੀਆਂ ਤਕਰੀਬਨ ਸਾਰੇ ਪੌਸ਼ਟਿਕ ਤੱਤਵ ਹੁੰਦੇ ਨੇ।
ਕਿਹੜੇ ਕਿਹੜੇ ਜੀ?
ਇਹਦੇ 'ਚ ਭਾਜੀ ਆਇਰਨ ਹੈ ਜੀ, ਐਪਲ ਹੈ ਜੀ, ਠੀਕ ਹੈ ਜੀ, ਔਰੇਂਜ ਹੈ ਜੀ, ਵਿਟਾਮਿਨ ਸੀ ਹੈ ਜੀ। ਆਇਰਨ ਤੇ ਵਿਟਾਮਿਨ ਸੀ ਦੋਵੇਂ ਮਿਲ ਕੇ ਜੀ ਆਪਣੀ ਬੋਡੀ ਨੂੰ ਵੈਸੇ ਪੌਸ਼ਟਿਕ ਆਹਾਰ ਦਿੰਦੇ ਨੇ, ਨਾਲੇ ਤਾਕਤ ਦਿੰਦੇ ਨੇ।
ਭਾਜੀ, ਇੰਨਾ ਡਰਾਈ ਫਰੂਟ ਪਾਈ ਜਾਂਦੇ ਸਾਰਾ ਕੁਝ, ਭਾਜੀ, ਡਰਾਈ ਫਰੂਟ ਵੀ ਤੁਸੀਂ ਬਹੁਤ ਰੱਖਿਆ ਹੋਇਆ।
ਭਾਜੀ, ਤੁਸੀਂ ਵੇਖੋਗੇ ਡਰਾਈ ਫਰੂਟ ਵੀ ਇਹਦੇ ਨਾਲ ਜੀ, ਇਹਦੇ 'ਚ ਆਪਾਂ ਮੁਰੱਬਾ ਵੀ ਐਡ ਕੀਤਾ ਜੀ। ਚੀਜ਼ਾਂ ਰੈਗੂਲਰ ਆਪਾਂ ਕੋਈ ਨਾ ਕੋਈ ਚੀਜ਼ ਐਡ ਕਰੀਦੀ ਜੀ।
ਭਾਜੀ, ਕਿਤੇ ਇਕੱਲਾ ਇਹ ਵੀਡੀਓ 'ਚ ਤਾਂ ਨਹੀਂ ਹੈ ਕਿਤੇ ਤੁਹਾਡੇ?
ਭਾਜੀ, ਹੱਲੇ ਤੱਕ ਤੇ ਸਾਰਾ ਚੀਜ਼ਾਂ ਸਾਰਿਆਂ ਸਾਹਮਣੇ ਦਿੱਤੀਆਂ ਜੀ, ਕੋਈ ਵੀ ਚੀਜ਼ ਆਪਾਂ ਹਿਡਨ ਨਹੀਂ ਰੱਖੀ ਹੈ। ਤੇ ਅਸੀਂ ਸਾਰੀ ਚੀਜ਼ਾਂ ਜੋ ਵੀ ਦੇ ਰਹੇ ਹਾਂ ਕਲਾਇੰਟ ਨੂੰ, ਸਾਰਾ ਕੁਆਲਿਟੀ ਤੇ ਕੁਆਂਟੀਟੀ ਸਾਰੇ ਵਿੱਚ ਆਪਾਂ ਦੇ ਰਹੇ ਹਾਂ ਜੀ।
ਭਾਜੀ, ਸੋਚਿਆ ਕਿਵੇਂ ਇੰਨਾ ਕੁਆਲਿਟੀ ਦੇ?
ਭਾਜੀ, ਸੋਚਿਆ ਤਾਂ ਨਹੀਂ, ਬਟ ਐਕਚੁਅਲੀ ਇਹ ਹੈਗਾ ਕਿ ਇਹ ਕਾਰਟ ਹੈ ਜਿਹੜੀ ਹੈ, ਇਹ ਮੈਂ ਆਪਣੇ ਬ੍ਰਦਰ ਨੂੰ ਡੈਡੀਕੇਟ ਕਰ ਰਿਹਾ, ਕਿਉਂਕਿ ਬੇਸਿਕਲੀ ਥੋੜਾ ਜਿਹਾ ਮਿਸ ਹੈਪਨਿੰਗ ਹੋ ਗਈ ਸੀ ਬ੍ਰਦਰ ਨਾਲ। ਉਸ ਤੋਂ ਬਾਅਦ ਮੈਂ ਜਿਹੜੀ ਕਾਰਟ ਹੈ ਆਪਣੇ ਮੇਰੇ ਭਤੀਜੇ ਨੂੰ ਮੈਂ ਹੈਂਡਓਵਰ ਕਰਕੇ ਚੱਲ ਜਾਣੀ, ਕਿਉਂਕਿ ਇਹਨੂੰ ਚਲਾ ਕੇ ਸਾਰਾ ਕੁਝ ਕਰਕੇ ਫਿਰ ਉਹਨੂੰ ਹੈਂਡਓਵਰ ਕਰਕੇ ਜਾਣਾ।
ਬਣਾ ਕੇ ਦਿਖਾਓਗੇ ਜੀ?
ਹਾਂਜੀ, ਬਿਲਕੁਲ ਜੀ, ਬਣਾ ਕੇ ਦਿਖਾਵਾਂਗਾ ਜੀ ਤੁਹਾਨੂੰ।
ਕੀ ਕੀ ਪਾਉਂਦੇ ਹੋ ਭਾਜੀ, ਨਾਲ ਨਾਲ ਦੱਸੀ ਜਾਣਾ ਜੀ।
ਹਾਂਜੀ।
ਇਹ ਕੀ ਹੈ ਜੀ?
ਇਹਦੇ 'ਚ ਭਾਜੀ ਪਹਿਲਾਂ ਆਪਾਂ ਪਾ ਰਹੇ ਜੀ ਪਾਈਨਐਪਲ। ਪਾਈਨਐਪਲ ਸਾਡੇ ਕੋਲ A1 class ਹੈ ਜੀ, ਤੁਸੀਂ ਵੇਖੋਗੇ ਇਹ ਰਾਣੀ ਪਾਈਨਐਪਲ ਹੈ ਜੀ। ਵਿਟਾਮਿਨ ਸੀ ਆਪਾਂ ਭਰਪੂਰ ਪਾਈਦਾ ਜੀ, ਭਾਵੇਂ 200 ਰੁਪਏ ਕਿਲੋ ਵੀ ਹੋ ਜਾਏਗਾ ਤਦ ਵੀ ਇਹ ਤੁਹਾਨੂੰ ਇੰਨਾ ਹੀ ਮਿਲੇਗਾ। ਉਸ ਤੋਂ ਬਾਅਦ ਆ ਗਿਆ ਜੀ ਸਾਡੇ ਕੋਲ ਚੁਕੰਦਰ। ਚੁਕੰਦਰ ਕੀ ਕਰਦੇ? ਚੁਕੰਦਰ ਇਹਨੂੰ ਤਕਰੀਬਨ ਸਾਡੇ ਬਲੱਡ ਨੂੰ ਸਾਫ਼ ਕਰਦੇ ਜੀ। ਚੁਕੰਦਰ ਵੀ A1 ਹੈ ਜੀ। ਪਾਈਨਐਪਲ ਆਪਾਂ ਇਸ ਕਰਕੇ ਪਾਈਦਾ ਤਾਂ ਕਿ ਇਹ ਸਾਡੇ ਥੋੜਾ ਜਿਹਾ ਖੱਟਾ ਮਿੱਠਾ ਟੇਸਟ ਆਵੇ, ਟੇਸਟ ਬਣ ਜਾਂਦਾ ਇਹਦੇ ਨਾਲ ਜੀ। ਨਾਲ ਆਪਾਂ ਆਇਰਨ ਵੀ ਭਰਪੂਰ ਦੇਈਦਾ ਜੀ। ਤੁਸੀਂ ਵੇਖੋਗੇ ਐਪਲ ਪਾਉਂਦੇ ਆਪਾਂ ਜੀ।
ਭਾਈ, ਜੂਸ ਦਾ ਕਲਰ ਬਹੁਤ ਸ਼ਾਨਦਾਰ ਹੈ।
ਭਾਜੀ, ਜੂਸ ਜਿਹੜਾ ਹੈ ਬੇਸਿਕਲੀ ਇਹ ਮਸ਼ੀਨ ਜਿਹੜੀ ਹੈ, ਇਹ ਆਪਾਂ ਲੁਧਿਆਣੇ ਤੋਂ ਇੰਪੋਰਟ ਕਰਾਈ ਹੈ। ਇਹ ਤੁਸੀਂ ਵੇਖੋਗੇ ਇਹਦੇ 'ਚ ਪਲਪ ਵੇਖੋਗੇ, ਸਾਰੇ ਪਲਪ ਆਏ ਜੀ ਇਹਦੇ 'ਚ।
ਦਿਖਾਓਗੇ ਜੀ? ਦਿਖਾਓਗੇ?
ਹਾਂਜੀ, ਆਹ ਵੇਖੋ ਜੀ, ਇਹ ਪੂਰੇ ਪਲਪ ਹੈ ਜੀ ਇਹਦੇ 'ਚ, ਆਹ ਵੇਖੋ ਜੂਸ ਦੇ ਵਿੱਚ।
ਭਾਜੀ, ਸਪੈਸ਼ਲੀ ਲੁਧਿਆਣੇ ਤੋਂ ਮਸ਼ੀਨ ਮੰਗਵਾਉਣ ਦਾ ਕਾਰਨ ਕੀ ਹੈ?
ਇਹ ਭਾਈ ਸਪੈਸ਼ਲੀ ਲੁਧਿਆਣੇ ਤੋਂ ਕਾਰਨ ਮਸ਼ੀਨ ਦਾ ਹੈਗਾ ਕਿਉਂਕਿ ਇਹ ਬਣਦੀ ਉੱਥੇ ਜੀ, ਇਹਦੀ ਫੈਕਟਰੀ ਸਾਰੀ ਚੀਜ਼ਾਂ ਉੱਥੇ ਜੀ, ਸਾਡੇ ਅੰਮ੍ਰਿਤਸਰ ਨਹੀਂ ਇਹਦੀ ਜੀ।
ਅੱਛਾ, ਅੰਮ੍ਰਿਤਸਰ 'ਚ ਤੁਸੀਂ ਇਕੱਲੇ ਹੋ ਮਸ਼ੀਨ ਲਿਆਉਣ ਵਾਲੇ?
ਹਾਂਜੀ, ਨਹੀਂ, ਇਹ ਵੈਸੇ ਤਕਰੀਬਨ ਬਹੁਤ ਜਣਿਆਂ ਕੋਲ ਹੋਏਗੀ, ਪਰ ਅਸੀਂ ਵੀ ਇਹੀ ਸੋਚਿਆ, ਕਈਆਂ ਨੇ ਸਾਨੂੰ ਰਾਏ ਬੜੀ ਦਿੱਤੀ ਕਿ ਤੁਸੀਂ ਜੀ ਸੁਜਾਤਾ ਦੀ ਲੈ ਆਓ ਜਾਂ ਉੱਧਰ ਲੈ ਆਓ, ਪਰ ਅਸੀਂ ਇਹੀਓ ਚੀਜ਼ ਦਾ ਕੀਤੀ ਹੈ ਕਿਉਂਕਿ ਇਹ ਸਾਨੂੰ ਮਿਲੀ ਹੈ, ਇਹ 35,000 ਰੁਪਏ ਦੀ ਮਸ਼ੀਨ ਹੈ ਜੀ ਬੇਸਿਕਲੀ।
ਭਾਜੀ, ਹੁਣ ਇਹ ਜੂਸ ਹੈ ਜਿਹੜਾ, ਇਹ 'ਚ ਕੀ ਕੀ ਪਿਆ ਹੋਇਆ, ਇੱਕ ਵਾਰੀ ਫੇਰ ਦੱਸ ਦੋਗੇ ਜੀ?
ਹਾਂਜੀ, ਭਾਜੀ, ਇਹਦੇ 'ਚ ਪਿਆ ਪਾਈਨਐਪਲ ਪਿਆ ਜੀ, ਪਾਈਨਐਪਲ ਆਪਾਂ ਖੱਟਾ ਮਿੱਠਾ ਟੇਸਟ ਕਰਨ ਵਾਸਤੇ ਪਾਈਦਾ ਜੀ। ਵੈਸੇ ਵੀ ਪਾਈਨਐਪਲ ਵਧੀਆ ਹੁੰਦਾ ਹੈ, ਬੋਡੀ ਕੰਟੈਂਟ ਇਹਦੇ 'ਚ, ਸੌਰੀ, ਇਹਦੇ ਵਾਟਰ ਕੰਟੈਂਟ ਇਹਦੇ 'ਚ ਜ਼ਿਆਦਾ ਹੁੰਦਾ। ਤੇ ਵਿਟਾਮਿਨ ਸੀ ਪਾਇਆ ਜੀ, ਔਰੇਂਜ ਹੈ ਜੀ, ਤੇ ਵਿਟਾਮਿਨ ਆਇਰਨ ਹੈ ਜੀ। ਤੇ ਇਹ ਦੋਵੇਂ ਚੀਜ਼ਾਂ ਬੋਡੀ ਵਾਸਤੇ ਬਹੁਤ ਜ਼ਰੂਰੀ ਹੈ ਜੀ ਅੱਜ ਕੱਲ੍ਹ। ਤਦ ਹੀ ਇਹਨੂੰ ਆਪਾਂ ਜੂਸ ਦਾ ਨਾਂ ਦਿੱਤਾ ਮਹਾਬਲੀ ਜੂਸ।
ਮਹਾਬਲੀ ਜੂਸ ਤੇ ਭਾਜੀ ਕੌਣ ਕੌਣ ਸੇਵਨ ਕਰ ਸਕਦਾ ਨਾਲ ਜ਼ਿਆਦਾ?
ਹਾਂਜੀ,
ਜ਼ਿਆਦਾਤਰ ਕੌਣ ਕੌਣ ਸੇਵਨ ਲਈ ਕਿੰਨਾ ਕੁ ਲਾਭਦਾਇਕ ਜੂਸ ਹੈ ਜੀ ਇਹ?
ਇਹ ਜੀ ਬੋਡੀ ਵਾਸਤੇ ਵੈਸੇ ਲਾਭਦਾਇਕ ਹੈ ਜੀ। ਇਹਨੂੰ ਤੁਸੀਂ ਜਿੰਨਾ ਮਰਜ਼ੀ ਪੀਓ, ਬੋਡੀ ਜਿੱਦਾਂ ਅੱਜ ਕੱਲ੍ਹ ਜੀ ਸਾਡੇ ਕੋਲ ਆਉਂਦੇ ਮੁੰਡੇ ਜਿਹੜੇ ਜਿਮਿੰਗ ਕਰਦੇ ਆ, ਤਾਂ ਉਹਨਾਂ ਵਾਸਤੇ ਬਹੁਤ ਚੀਜ਼ਾਂ ਜ਼ਰੂਰੀ ਨੇ, ਕਿਉਂਕਿ ਉਹਦੇ ਵਿੱਚ ਜੀ ਆਪਾਂ ਡਰਾਈ ਫਰੂਟ ਵੀ ਐਡ ਕੀਤਾ ਹੈ ਜੀ।
ਕਿਹੜਾ ਕਿਹੜਾ ਡਰਾਈ?
ਇਹ ਡਰਾਈ ਫਰੂਟ ਹੈ ਜੀ, ਆਲਮੰਡਸ ਹੈ ਜੀ, ਸੋਗੀ ਹੈ ਜੀ, ਕਾਜੂ ਹੈ ਜੀ। ਨਾਲ ਅਸੀਂ ਸਭ ਤੋਂ ਵਧੀਆ ਚੀਜ਼ ਐਡ ਕੀਤੀ ਜੀ ਮੁਰੱਬਾ, ਤਾਂ ਕਿ ਇਹ ਇਹਦੇ ਥੋੜ੍ਹਾ ਜਿਹਾ ਠੰਡਕ ਰੱਖਦਾ ਜੀ ਬੋਡੀ ਵਾਸਤੇ।
ਭਾਜੀ, ਕਹਿੰਦੇ ਇਹ ਜੂਸ ਬਿਮਾਰੀਆਂ ਜਿਸ ਤਰ੍ਹਾਂ ਜੜੀਆਂ ਬੂਟੀਆਂ ਜਾਂ ਦਵਾਈਆਂ ਤੋਂ ਵੀ ਮਤਲਬ ਬਹੁਤ ਵਧੀਆ ਉਹਨਾਂ ਵਾਸਤੇ।
ਭਾਜੀ, ਇਹ ਤਕਰੀਬਨ ਜੂਸ ਪੀਓਗੇ ਤੇ ਬੋਡੀ ਵਾਸਤੇ ਸਾਰੀ ਚੀਜ਼ਾਂ, ਇਹ ਸਾਰੀ ਵਿਟਾਮਿਨ ਸੀ, ਈ, ਡੀ ਸਾਰਾ ਚੀਜ਼ਾਂ ਪੂਰੀ ਕਰਦਾ ਜੀ ਇਹ। ਤੇ ਇਹ ਵੈਸੇ ਲਾਭਦਾਇਕ ਹੁੰਦਾ ਸਾਡੀ ਬੋਡੀ ਵਾਸਤੇ।
ਭਾਜੀ, ਇਕੱਲੇ ਅੰਮ੍ਰਿਤਸਰ 'ਚ ਪਹਿਲੀ ਵਾਰੀ ਤੁਹਾਡਾ ਹੀ ਜੂਸ ਦੇਖਿਆ ਜੀ ਇੱਦਾਂ ਦਾ।
ਭਾਜੀ, ਮੈਂ ਕਹਿੰਦਾ ਇਹ ਤੁਸੀਂ ਜੂਸ ਪੀਓਗੇ, ਅਸੀਂ ਸਿਰਫ ਮਾਤਰ 50 ਰੁਪੀਸ ਦਾ ਜੂਸ ਰੱਖਿਆ ਜੀ।
ਭਾਜੀ, 50 ਦਾ ਇੰਨਾ ਸਸਤਾ ਕਿਉਂ?
ਹਾਂਜੀ ਭਾਜੀ, ਐਕਚੁਅਲੀ ਦੇਖੋ, ਗੁਰੂ ਦੀ ਨਗਰੀ 'ਚ ਸਾਰੀਆਂ ਚੀਜ਼ਾਂ ਪੋਸੀਬਲ ਹੈ, ਸਾਰੀ ਚੀਜ਼ਾਂ। ਬੰਦਾ ਭੁੱਖਾ ਉੱਠ ਜ਼ਰੂਰ ਸਕਦਾ ਪਰ ਸੌਂਦਾ ਨਹੀਂ ਇੱਥੇ।
ਭਾਜੀ।
ਤੇ ਅਸੀਂ ਬਹੁਤ ਘੱਟ ਮਾਰਜਨ 'ਚ ਇਹ ਚੀਜ਼ ਸ਼ੁਰੂ ਕੀਤੀ ਜੀ। ਇੱਥੇ ਲੋਕਾਂ ਨੇ 100 ਤੱਕਨ ਇਹ ਚੀਜ਼ਾਂ 100 ਰੁਪਏ ਤੱਕਨ ਦਾ ਗਲਾਸ ਦਿੰਦੇ ਆ। ਸਿਰਫ ਇਹ ਸਾਡਾ ਗਲਾਸ ਤੁਸੀਂ ਚੈੱਕ ਕਰੋਗੇ, ਐਡਾ ਵੱਡਾ ਕੁਆਲਿਟੀ ਕੁਆਂਟੀਟੀ ਇੰਨੀ ਮਿਲੇਗੀ ਇਹਨੂੰ। ਤੇ
ਭਾਜੀ, ਮਜ਼ਾਕ ਨਾ ਕਰੀ ਜਾਇਓ ਕਿਤੇ ਵੀਡੀਓ 'ਚ, ਮਤਲਬ ਲੋਕੀ ਆ।
ਭਾਜੀ, ਤਕਰੀਬਨ ਅਸੀਂ ਜਿੰਨੂੰ ਵੀ ਦੇ ਰਹੇ ਹਾਂ ਜੀ, ਇਹੀਓ ਗਲਾਸ ਦੇ ਰਹੇ ਹਾਂ। ਇਹਦੀ ਕੁਆਂਟੀਟੀ ਤੇ ਕੁਆਲਿਟੀ ਦੇ ਵਿੱਚ ਕੋਈ ਫਰਕ ਨਹੀਂ ਮਿਲੂਗਾ ਤੁਹਾਨੂੰ।
ਭਾਜੀ, ਮੈਂ ਵੀ ਪਹਿਲੀ ਵਾਰੀ ਦੇਖਿਆ ਕਿ ਤੁਸੀਂ ਇੰਨਾ ਕੁਛ ਸਾਰਾ ਕੁਛ ਫਰੂਟ ਵੀ ਪਾਇਆ, ਡਰਾਈ ਫਰੂਟ ਵੀ ਪਾਓਗੇ, ਸਾਰਾ ਕੁਛ ਤਿਆਰ ਵੀ ਕਰਕੇ ਦਿਖਾਓਗੇ, ਪਰ ਇੰਨਾ ਸਸਤਾ ਕਿਉਂ?
ਹਾਂਜੀ
ਚਲੋ।
ਭਾਜੀ, ਸਸਤਾ ਇਦਾਂ ਕਿ ਭਾਜੀ ਅਸੀਂ ਨਾ ਇਹ ਗੁਰੂ ਦੀ ਨਗਰੀ 'ਚ ਬਹੁਤ ਘੱਟ ਮਾਰਜਨ ਤੇ ਆਪਾਂ ਸ਼ੁਰੂ ਕੀਤਾ ਇਸ ਕੰਮ ਨੂੰ। ਅਸੀਂ ਚਾਹੁੰਦੇ ਜੋ ਵੀ ਕਰੀਏ ਤੇ ਪ੍ਰਮਾਤਮਾ ਦੀ ਬਸ ਨਿਗਾਹ ਸਵੱਲੀ ਹੋਣੀ ਚਾਹੀਦੀ ਸਾਡੇ ਪ੍ਰਤੀ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿਸੇ ਕੋਲ ਵੱਧ ਪੈਸਾ ਲਈਏ ਜਾਂ ਕੋਈ ਜ਼ਿਆਦਾ ਠੱਗੀ ਮਾਰੀਏ। ਦੇਖੋ, ਅਸੀਂ ਇੱਥੇ ਵੇਖਣ ਦੇ ਪ੍ਰਵਾਸੀ ਲੋਕ ਆ ਕੇ ਜੀ ਇੱਥੇ ਕੰਮ ਕਰਦੇ ਪਏ ਆ, ਉਹ ਬੜਾ ਰੇਟ ਠੋਕ ਠੋਕ ਕੇ ਲਾਉਂਦੇ ਆ। ਅਸੀਂ ਉੱਦਾਂ ਦਾ ਨਹੀਂ ਕਰ ਰਹੇ, ਅਸੀਂ ਬਿਲਕੁਲ ਮਾਰਜਨ ਰੱਖਿਆ, ਬਿਲਕੁਲ ਰੁਪਈਏ 2 ਰੁਪਏ ਦਾ ਮਾਰਜਨ ਰੱਖਿਆ, ਬਸ ਇਹ ਤੋਂ ਜ਼ਿਆਦਾ ਨਹੀਂ ਰੱਖਿਆ ਜੀ।
ਗੁਰੂ ਦੀ ਨਗਰੀ ਸੇਵਾ ਹੀ ਕਰਨ ਆਏ ਹੋ।
ਬਿਲਕੁਲ ਹੀ ਸੇਵਾ ਕਰਨਾ ਹੈ, ਕਿਉਂਕਿ ਭਾਜੀ ਤਕਰੀਬਨ ਦੇਖੋ ਜਿਨ੍ਹਾਂ ਨੇ ਗੁਰੂ ਨਗਰੀ ਵਸਾਈ ਹੈ, ਗੁਰੂ ਰਾਮਦਾਸ ਜੀ ਨੇ ਨਗਰੀ ਵਸਾਈ ਹੈ, ਇੱਥੇ ਤਕਰੀਬਨ ਭਾਈ ਸਾਰੇ ਸੇਵਾ ਹੀ ਕਰਨ ਤੇ ਲੱਗੇ ਨੇ। ਕਿਤੇ ਤੁਸੀਂ ਵੇਖ ਲਓਗੇ 10 ਰੁਪਏ ਦੀ ਪਲੇਟ ਵੇਚਣ ਦੇ ਆ, ਕੋਈ ਕੁਛ ਵੇਚਣ ਦੇ ਆ। ਅਸੀਂ ਸਿਰਫ 50 ਰੁਪਏ ਦਾ ਜੂਸ ਰੱਖਿਆ ਮਾਤਰ, ਉਹ ਵੀ ਡਰਾਈ ਫਰੂਟ ਵਾਲਾ।
ਭਾਜੀ, ਗੁਰੂ ਦੇ ਨਗਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਭਾਜੀ, ਗੁਰੂ ਨਗਰ ਵਾਸੀਆਂ ਨੂੰ ਅਸੀਂ ਇਹੀਓ ਕਹਿਣਾ ਚਾਹਾਂਗੇ ਭਾਜੀ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਪੰਜਾਬੀ ਭਰਾਵਾਂ ਨੂੰ ਸਪੋਰਟ ਕਰੋ। ਮੇਰੇ ਸਮੇਤ ਕੀ ਮੇਰੇ ਤੋਂ ਇਲਾਵਾ ਵੀ ਜਿਹੜੇ ਪੰਜਾਬੀ ਭਰਾ ਨੇ ਉਹਨਾਂ ਨੂੰ ਸਾਰਿਆਂ ਨੂੰ ਸਪੋਰਟ ਕਰੋ, ਕਿਉਂਕਿ ਤੁਹਾਡੇ ਭਰਾਵਾਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਸਾਰਿਆਂ ਨੂੰ। ਕਿਉਂਕਿ ਮੈਂ ਵੀ ਵੇਖ ਰਿਹਾ, ਕਿਉਂਕਿ ਸਾਡੇ ਜਿਹੜੇ ਪੰਜਾਬੀ ਵੀਰ ਨੇ ਅੱਜ ਕੱਲ੍ਹ ਉਹ ਵੇਖਦੇ ਪਏ, ਤੁਸੀਂ ਇੰਸਟਾਗ੍ਰਾਮ ਫੇਸਬੁੱਕ 'ਤੇ ਵੇਖਦੇ ਪਏ ਹੋ, ਉਹ ਵਿਚਾਰੇ ਕੰਮ ਨਹੀਂ, ਕਿਉਂਕਿ ਉਹਨਾਂ ਕੋਲ ਪੰਜਾਬੀ ਵੀਰ ਨਹੀਂ ਆ ਪਾ ਰਹੇ, ਉਹ ਦੂਸਰਿਆਂ ਦਾ ਖਾਣਾ ਪੀਣਾ ਪਸੰਦ ਕਰਦੇ ਆ। ਉਹਦੇ ਕਰਕੇ ਮੈਂ ਭਾਜੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਪਲੀਜ਼ ਭਾਜੀ ਪੰਜਾਬੀਆਂ ਨੂੰ ਸਪੋਰਟ ਕਰੋ, ਪਲੀਜ਼ ਪੰਜਾਬੀਆਂ ਨੂੰ ਸਪੋਰਟ ਕਰੋ।
ਭਾਜੀ, ਨੈਕਸਟ ਸਟੈਪ ਕਰੀਏ ਜੂਸ ਦਾ ਕੀ ਹੈ?
ਹਾਂਜੀ, ਇਹ ਭਾਜੀ ਹੁਣ ਆਪਾਂ ਉਹ ਤਿਆਰ ਕਰ ਲਈਏ ਗਲਾਸ।
ਅੱਛਾ, ਗਲਾਸ ਹਾਲੇ ਭਾਜੀ ਤਿਆਰ ਨਹੀਂ ਹੋਇਆ ਜੀ ਇਹ?
ਨਹੀਂ ਨਹੀਂ ਭਾਜੀ,
ਕਿਉਂ?
ਭਾਜੀ ਹੁਣ ਆਪਾਂ ਇਹ ਵੀ ਤੇ ਤਿਆਰ ਕਰਨਾ।
ਇਹ ਜੂਸ ਨਹੀਂ ਹਾਲੇ ਬਣਿਆ ਹੋਇਆ ਤੁਹਾਡਾ?
ਜੂਸ ਹੋ ਗਿਆ ਭਾਜੀ।
ਹਾਂ, ਇਹ ਕੀ ਪਾਉਣ ਲੱਗੇ ਹੋ ਹੁਣ?
ਬਸ 2 ਮਿੰਟ ਲੱਗਣੇ, 2-3 ਮਿੰਟ, ਠੀਕ ਹੈ।
ਇਹ ਕੀ ਪਾਉਣ ਲੱਗੇ ਹੋ ਭਾਜੀ?
ਭਾਜੀ ਇਹਦੇ 'ਚ ਆਪਾਂ ਬਨਾਨਾ ਪਾਉਣ ਲੱਗੇ ਜੀ।
ਹੱਲੇ ਵੀ ਭਾਜੀ ਇੰਨਾ ਕੁਝ ਪਏਗਾ?
ਹਾਲੇ ਭਾਜੀ ਬੜਾ ਕੁਝ ਪੈਣਾ।
ਅੱਛਾ,
ਹਾਂਜੀ, ਹਾਲੇ ਤੇ ਭਾਜੀ ਸ਼ੁਰੂਆਤ ਹੈ ਜੀ।
ਹੱਲੇ ਸ਼ੁਰੂਆਤ ਹੈ ਜੂਸ ਦੀ, ਹਾਲੇ ਜੂਸ ਨਹੀਂ ਬਣਿਆ ਪੂਰਾ ਗਲਾਸ।
ਹਾਂਜੀ, ਨਹੀਂ ਭਾਜੀ।
ਅੱਛਾ, ਬਨਾਨਾ ਪਾਈ ਜਾਂਦੇ ਭਾਜੀ ਆਪਣੇ। ਇਹ ਵੀ ਭਾਜੀ ਕਹਿੰਦੇ ਸਰੀਰ ਵਾਸਤੇ ਬਹੁਤ ਵਧੀਆ ਹੁੰਦਾ, ਜਿਸ ਤਰ੍ਹਾਂ
ਭਾਜੀ ਬਨਾਨਾ ਵੈਸੇ ਤਕਰੀਬਨ ਸਾਡੀ ਬੋਡੀ ਵਾਸਤੇ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਐਨਰਜੀ ਦਿੰਦਾ, ਤੇ ਇਹਦੇ ਕਰਕੇ ਅਸੀਂ ਬਨਾਨਾ ਜ਼ਰੂਰ ਪਾਈਦਾ ਜੀ। ਬਨਾਨਾ ਤੁਸੀਂ ਖਾਓਗੇ
ਜਿਹੜੇ ਭਾਜੀ ਜਿਮ ਲਾਉਂਦੇ ਨੇ ਉਹਨਾਂ ਵਾਸਤੇ ਕਹਿੰਦੇ ਬਹੁਤ ਵਧੀਆ ਹੁੰਦਾ।
ਭਾਜੀ, ਤਕਰੀਬਨ ਸਾਡੇ ਕੋਲ ਜਿੰਨੇ ਆ ਰਹੇ ਜਿਮ ਵਾਲੇ ਮੁੰਡੇ ਬੜੇ ਆ ਰਹੇ ਆ, ਉਹ ਬੜਾ ਲਾਈਕ ਕਰ ਰਹੇ ਆ, ਕਿਉਂਕਿ ਭਾਜੀ ਉਹਨਾਂ ਨੂੰ ਇਹ ਚੀਜ਼ ਬੜੀ ਸਸਤੀ ਤੇ ਅੱਛੀ ਪੈ ਰਹੀ ਹੈ। ਉਹਨਾਂ ਦੇ ਪ੍ਰੋਟੀਨ, ਕਾਰਬਸ ਵਗੈਰਾ ਸਾਰੀ ਚੀਜ਼ਾਂ ਪੂਰੀਆਂ ਹੋ ਜਾਂਦੀਆਂ ਇਹ ਚੀਜ਼ਾਂ 'ਚ।
ਯਾਰ ਬਸ ਭਾਜੀ ਇੰਨਾ ਕੁਛ ਪਾਈ ਜਾਂਦੇ ਹੋ ਯਾਰ, 50 ਦੇ ਵਿੱਚ ਇੰਨਾ ਸਸਤਾ ਵੀ।
ਅਜੇ ਤੇ ਭਾਜੀ ਸ਼ੁਰੂਆਤ ਹੈ ਜੀ। ਇਹ ਤੁਸੀਂ ਵੇਖੋਗੇ ਹੁਣ ਇਹਦੇ 'ਚ ਆਏਗਾ ਗਾਜਰ ਦਾ ਮੁਰੱਬਾ ਆਏਗਾ ਜੀ,
ਹਾਂ, ਅੱਛਾ ਅੱਛਾ, ਗਾਜਰ ਦਾ ਮੁਰੱਬਾ।
ਗਾਜਰ ਦਾ ਮੁਰੱਬਾ ਆਏਗਾ ਜੀ। ਇਹ ਭਾਜੀ ਤੁਹਾਡੇ ਦਿਖਾਉਣ ਵਾਸਤੇ ਨਹੀਂ, ਤਕਰੀਬਨ ਅਸੀਂ ਇੰਨਾ ਹੀ ਪਾਈਦਾ ਸਾਰਿਆਂ 'ਚ।
ਅੱਛਾ,
ਹਾਂਜੀ, ਉਸ ਤੋਂ ਬਾਅਦ ਆਏਗੀ ਸੋਗੀ ਜੀ।
ਸੋਗੀ ਵੀ ਪਾਤੀ ਬਾਈ।
ਹਾਂਜੀ,
ਭਾਜੀ ਇੰਨਾ ਕੁਛ ਪਾਈ ਜਾਂਦੇ ਯਾਰ,
ਉਸ ਤੋਂ ਬਾਅਦ ਆਏਗਾ ਜੀ ਕਾਜੂ।
ਭਾਜੀ ਇੰਨਾ ਕੁਛ ਕਿਉਂ ਪਾਈ ਜਾਂਦੇ ਹੋ?
ਭਾਜੀ ਤੁਹਾਨੂੰ ਕਿਹਾ ਗੁਰੂ ਦੀ ਨਗਰੀ 'ਚ ਹੈ ਜੀ।
ਲੱਗਦਾ ਸੇਵਾ ਹੀ ਕਰ ਰਹੇ ਹੋ ਗੁਰੂ ਨਗਰੀ ਚ,
ਭਾਜੀ ਬਿਲਕੁਲ ਸੇਵਾ ਕਰ ਰਹੇ ਹਾਂ। ਦੇਖੋ ਜੀ, ਅਸੀਂ ਸੇਵਾ ਕਰਨ ਆਏ ਹਾਂ ਗੁਰੂ ਨਗਰੀ 'ਚ, ਲੋਕੀ ਸੇਵਾ ਕਰ ਰਹੇ ਤੇ ਅਸੀਂ ਵੀ ਕਰਨ ਨੂੰ ਸੋਚਿਆ, ਥੋੜ੍ਹਾ ਜਿਹਾ ਸਟੈਪ ਕੀਤਾ। ਇਹ ਹੁਣ ਸਾਡਾ ਵੇਖੋ ਜੀ ਤੁਸੀਂ ਗਲਾਸ ਤਿਆਰ ਹੈ ਜੀ, ਮਾਤਰ 50 ਰੁਪਏ 'ਚ।
ਲੱਗਦਾ ਕਮਾ ਨਹੀਂ। ਅੱਛਾ, ਇਹ 'ਚ ਭਾਜੀ ਅੱਗੇ ਕੀ ਕਰੋਗੇ ਜੀ?
ਹਾਂਜੀ, ਹੁਣ ਭਾਜੀ ਇਹ ਹੋ ਗਿਆ ਸਾਡਾ ਗਲਾਸ ਤਿਆਰ। ਹੁਣ ਅਸੀਂ ਤੁਹਾਨੂੰ ਜੂਸ ਦਿਖਾਵਾਂਗੇ, ਜੂਸ ਦੀ ਕੁਆਂਟੀਟੀ ਆਪਾਂ ਕਿੰਨੀ ਰੱਖੀ ਹੈ।
ਅੱਛਾ,
ਹਾਂਜੀ, ਇਹਦੇ 'ਚ ਭਾਜੀ ਆਪਾਂ ਪਾਵਾਂਗੇ ਜੀ ਚਾਟ ਮਸਾਲਾ। ਇਹਦੇ 'ਚ ਭਾਜੀ ਚੀਜ਼ਾਂ ਤਕਰੀਬਨ ਅਜਵੈਨ ਹੈ ਜੀ, ਕਾਲੀ ਮਿਰਚ ਹੈ ਜੀ, ਹੀਂਗ ਹੈ ਜੀ, ਇਹਦੇ 'ਚ ਬੜੀਆਂ ਚੀਜ਼ਾਂ ਐਡ ਕੀਤੀਆਂ ਜੀ, ਕਾਲਾ ਨਮਕ ਹੈ ਜੀ। ਇਹ ਵੈਸੇ ਹਾਜ਼ਮੇ ਵਾਸਤੇ ਚੀਜ਼ਾਂ ਵਾਸਤੇ। ਇਹ ਜੀ ਸਾਡੇ ਕੋਲ ਥੋੜ੍ਹਾ ਜਿਹਾ ਸ਼ਹਿਦ ਹੈ ਜੀ। ਇਹ ਹਾਂਜੀ ਸ਼ਹਿਦ ਪਾਉਂਦੇ, ਇਹ ਸ਼ਹਿਦ ਹੈ ਜੀ ਭਾਜੀ ਥੋੜ੍ਹਾ ਜਿਹਾ।
ਸ਼ਹਿਦ ਵੀ ਪਾਉਂਦੇ ਹੋ? ਭਾਈ ਮੈਨੂੰ ਲੱਗਦਾ ਕੁਛ ਕਮਾ ਨਹੀਂ ਤੁਸੀਂ ਵੀ ਰਹੇ ਯਾਰ, ਸੇਵਾ ਬਹੁਤ ਵੱਡੀ ਕਰ ਰਹੇ ਹੋ।
ਭਾਜੀ ਇਹੀ ਕਹਿੰਦੇ ਪਲੀਜ਼ ਸਾਨੂੰ ਸੇਵਾ ਦਾ ਜ਼ਰੂਰ ਮੌਕਾ ਦਿਓ, ਜ਼ਰੂਰ ਆਓ ਸਾਡੇ ਕੋਲ ਸਾਰੇ। ਬਹੁਤ ਜ਼ਰੂਰਤ ਹੈ ਜੀ ਤੁਹਾਡੀ ਸਾਰਿਆਂ ਦੀ, ਪੰਜਾਬੀ ਵੀਰਾਂ ਦੀ। ਆ ਕੇ ਭਾਜੀ ਸਾਡੇ ਕੋਲ ਜੂਸ ਪੀਓ ਤੇ ਸਾਨੂੰ ਸਪੋਰਟ ਕਰੋ।
ਭਾਜੀ ਇਹਦਾ ਕਲਰ ਬਹੁਤ ਸਟਾਈਲਿਸ਼ ਹੈ ਜੂਸ ਤੁਹਾਡੇ ਦਾ।
Thank you ਭਾਜੀ, thank you so much. ਭਾਜੀ ਇਹ ਚੀਜ਼ਾਂ ਸਾਰੇ ਕੋਲ ਜ਼ਰੂਰ ਪਹੁੰਚਣੀ ਚਾਹੀਦੀ ਕਿ ਜਿਹੜਾ ਸਾਡਾ ਜੂਸ ਹੈ, ਜੈ ਸ਼੍ਰੀ ਰਾਮ ਜੂਸ ਆਪਾਂ ਰੱਖਿਆ ਜੀ ਭਾਜੀ, ਆਪਾਂ ਬੜਾ ਸੋਚ ਸਮਝ ਕੇ ਰੱਖਿਆ। ਇਹ ਵੇਖੋ ਭਾਜੀ, ਇਹਦੇ 'ਚ ਜਿਹੜੇ ਪਲਸ ਆ ਰਹੇ ਨਾ ਭਾਜੀ, ਇਹਨੂੰ ਤੁਸੀਂ ਨੋਟਿਸ ਕਰੋ।
ਭਾਜੀ, ਇਹਦਾ ਜੂਸ ਦਾ ਨਾਂ ਹੀ ਕਿਉਂ ਸੋਚਿਆ ਬਜਰੰਗ ਬਲੀ ਜੂਸ?
ਐਪਲ। ਭਾਜੀ, ਇਹਦਾ ਮਹਾਬਲੀ ਜੂਸ ਇਸ ਕਰਕੇ ਰੱਖਿਆ ਜੀ ਤਾਂ ਕਿ ਇਹ ਜਿੰਨੇ ਵੀ ਜਿੰਮ ਵਾਲੇ ਮੁੰਡੇ ਆ, ਇਹ ਆਉਣ ਤੇ ਇਹਨੂੰ ਪੀਣ ਤੇ ਉਹ ਤਾਂ ਕਿ ਮਹਾਬਲੀ ਬਣਨ। ਉਹਨਾਂ 'ਚ ਥੋੜ੍ਹਾ ਜਿਹਾ ਤਾਕਤ ਦੀ ਬਹੁਤ ਜ਼ਰੂਰਤ ਹੈ ਜੀ। ਆਹ ਹੁਣ ਵੇਖੋ ਜੀ, ਇਹ ਜੂਸ ਕੁਆਂਟੀਟੀ ਇੰਨੀ ਹੈ ਜੀ ਸਾਡੀ 2 ਗਲਾਸ ਦੀ।
ਪਾ ਕੇ ਦਿਖਾਓਗੇ ਜੀ?
ਹਾਂਜੀ, ਆਹ ਪਹਿਲਾਂ ਵੇਖੋ, ਜੂਸ ਦੀ ਕੁਆਂਟੀਟੀ ਅਸੀਂ ਇੰਨੀ ਦਿੰਦੇ ਜੀ 2 ਗਲਾਸ। ਇਹ ਜੀ ਭਾਜੀ ਘੱਟ ਤੋਂ ਘੱਟ 2.75 ਜਾਂ 2.5 ਗਲਾਸ ਨਿਕਲੂਗਾ।
ਅੱਛਾ,
ਹਾਂਜੀ, ਇਹ ਵੇਖੋ ਜੀ।
ਕਿਆ ਬਾਤ ਹੈ ਜੀ। ਭਾਜੀ, ਵਿੱਚੇ ਡਰਾਈ ਫਰੂਟ, ਵਿੱਚੇ ਜੂਸ, ਇਹ ਤਾਂ ਭਾਜੀ ਮਤਲਬ ਭਲਵਾਨਾਂ ਦੀ ਪੂਰੀ ਵੱਡੀ ਤਾਕਤ ਹੋਊਗੀ, ਜਿਵੇਂ ਪੁਰਾਣੇ ਭਲਵਾਨ ਪੀਂਦੇ ਹੁੰਦੇ ਸੀ।
ਹਾਂਜੀ।
ਦਿਖਾਓਗੇ ਜੀ? ਕਿਆ ਬਾਤ ਹੈ ਭਾਜੀ। ਭਾਜੀ, ਬਹੁਤ ਵੱਡੀ ਸੇਵਾ ਕਰ ਰਹੇ ਹੋ ਜੀ ਤੁਸੀਂ। ਇਹ ਕਮਾ ਨਹੀਂ ਕੁਛ ਰਹੇ ਲੱਗਦਾ, ਕੋਲੋਂ ਲਗਾ ਰਹੇ ਹੋ।
ਭਾਜੀ, ਬਸ ਇਦਾਂ ਹੀ ਹੈ, ਜੂਸ ਚੱਲੀ ਜਾਏਗਾ ਤੇ ਭਾਜੀ ਸਾਡਾ ਸਾਰਾ ਕੁਝ ਪੂਰਾ ਹੋ ਜਾਏਗਾ। ਸੁਪਨਾ ਜਿਹੜਾ ਮੇਰੇ ਬ੍ਰਦਰ ਦਾ ਸੀਗਾ ਕਿ ਮੇਰੇ ਭਤੀਜੇ ਨੂੰ ਪੜ੍ਹਾਉਣ ਦਾ, ਲਿਖਾਉਣ ਦਾ, ਅਸੀਂ ਚਾਹੁੰਦੇ ਹਾਂ ਉਹ ਪੂਰਾ ਹੋਵੇ ਬਸ। ਤੇ ਗੁਰੂ ਦੀ ਨਗਰੀ 'ਚ ਬੈਠੇ ਹਾਂ ਭਾਜੀ, ਇੱਥੇ ਸਾਰੀ ਚੀਜ਼ਾਂ ਪੋਸੀਬਲ ਹੈ। ਇੱਥੇ ਬਾਹਰੋਂ ਆ ਕੇ ਲੋਕੀ ਜਦੋਂ ਚਮਕ ਸਕਦੇ ਆ ਤੇ ਅਸੀਂ ਇੱਥੇ ਤੇ ਰਹਿਣ ਵਾਲੇ ਅਸੀਂ ਕਿਉਂ ਨਹੀਂ ਕਰ ਸਕਦੇ ਭਾਜੀ?
ਭਾਜੀ, ਜੇ ਕਿਸੇ ਨੇ ਜਿਹੜਾ ਤੁਹਾਡਾ ਕੀ ਹੈ ਜੂਸ ਦਾ ਨਾਮ ਦੱਸ ਦਿਓ ਕਿਸੇ ਨੇ ਪੀਣਾ ਹੋਵੇ।
ਜੂਸ ਦਾ ਨਾਮ ਭਾਜੀ ਮਹਾਬਲੀ ਜੂਸ ਹੈ ਤੇ ਜੂਸ ਕੋਰਨਰ ਦਾ ਨਾਮ ਹੈ ਜੀ ਜੈ ਸ਼੍ਰੀ ਰਾਮ ਜੂਸ ਕੋਰਨਰ ਹੈ ਜੀ।
ਕਿਸ ਜਗ੍ਹਾ ਤੇ?
ਇਹ ਭਾਜੀ ਹਾਥੀ ਗੇਟ ਦੇ ਅੰਦਰ ਹੈ ਜੀ, ਹਾਥੀ ਗੇਟ ਨਾਲ ਹੀ ਪਾਲ ਢਾਬਾ ਜੀ, ਉਹਦੇ ਲਾਗੇ ਜੀ।
ਭਾਜੀ, ਇੱਕ ਵਾਰੀ ਪ੍ਰਾਈਸ ਦੱਸ ਦਿਓ ਤੇ ਨੰਬਰ ਦੱਸ।
ਭਾਈ ਸਿਰਫ 50 ਰੁਪਏ, ਸਿਰਫ 50 ਰੁਪਏ ਮਾਤਰ।
50 ਰੁਪਏ।
50 ਰੁਪਏ ਦਾ ਇੱਕ ਗਲਾਸ ਜੂਸ ਹੈ ਜੀ ਵਿਦ ਡਰਾਈ ਫਰੂਟ।
ਇਹ ਅੰਮ੍ਰਿਤਸਰ ਸ਼ਹਿਰ ਵਾਸੀ ਕਰ ਲਓ ਵੀਡੀਓ ਸ਼ੇਅਰ ਕਰਨ, ਅੱਗੇ ਤੋਂ ਪੰਜਾਬੀਆਂ ਤੱਕ ਇਹ ਪਹੁੰਚੇ, ਤੇ ਆਪਣਾ ਫੋਨ ਨੰਬਰ ਵੀ ਦੱਸ ਦਿਓ।
ਭਾਜੀ, ਮੇਰਾ ਫੋਨ ਨੰਬਰ ਹੈ 9888003742।
ਤੇ ਪੰਜਾਬੀਆਂ ਨੂੰ ਅਪੀਲ ਕਰ ਦਿਓ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨ।
ਭਾਜੀ, ਜਿਹੜਾ ਬੰਦਾ ਇਹ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਉਹਨੂੰ ਭਾਜੀ ਜੂਸ ਦੇ ਨਾਲ ਡਰਾਈ ਫਰੂਟ ਵਗੈਰਾ ਐਕਸਟਰਾ ਮਿਲੂਗਾ। ਤੇ ਭਾਜੀ ਹੋ ਸਕੇ ਤੇ ਦਾ Great Punjab TV ਨੂੰ ਸਬਸਕ੍ਰਾਈਬ ਕਰੋ ਤੇ ਇਹਨੂੰ ਭਾਜੀ ਹੋ ਸਕੇ ਤੇ ਫੋਲੋ ਕਰੋ। ਜਿਹੜਾ ਇਹਨੂੰ ਚੀਜ਼ਾਂ ਨੂੰ ਕਰਕੇ ਆਏਗਾ, ਉਹਦੇ ਵਾਸਤੇ ਭਾਜੀ ਜੂਸ ਤੇ ਉਹ ਚੀਜ਼ਾਂ ਐਕਸਟਰਾ ਮਿਲੂਗੀ।
ਐਕਸਟਰਾ?
ਹਾਂਜੀ।
ਕਿਆ ਬਾਤ ਹੈ ਭਾਜੀ, ਤੁਸੀਂ ਬਹੁਤ ਵੱਡੀ ਆਫਰ ਲਾਤੀ ਹੁਣ ਤੇ ਹਰ ਕੋਈ ਪੰਜਾਬੀ ਆਏਗਾ ਜਲਦੀ ਜਲਦੀ।
ਬਿਲਕੁਲ ਭਾਜੀ। ਭਾਜੀ ਸਾਨੂੰ ਸ਼ੇਅਰ ਕਰਕੇ ਦਿਖਾਊਗਾ ਤੇ ਫੇਰ ਇਹ ਚੀਜ਼ਾਂ ਪੋਸੀਬਲ ਹੋਣਗੀਆਂ, ਕਹਿਣ ਦੇ ਨਾਲ ਨਹੀਂ ਹੋਏਗੀ ਭਾਜੀ।
ਇੱਕ ਵਾਰੀ ਲੋਕੇਸ਼ਨ, ਆਪਣਾ ਮੋਬਾਈਲ ਨੰਬਰ ਦੁਬਾਰਾ ਦੱਸ ਦਿਓ ਭਾਜੀ।
ਭਾਜੀ, ਲੋਕੇਸ਼ਨ ਹੈਗੀ ਹਾਥੀ ਗੇਟ ਹੈ। ਅੰਦਰ ਹਾਥੀ ਗੇਟ ਦੇ ਤੁਸੀਂ ਅੰਦਰ ਆਓਗੇ, ਨਾਲ ਹੀ ਚੌਕ ਹੈ, ਚੌਕ ਦੇ ਨਾਲ ਹੀ ਸੱਜੇ ਹੱਥ ਮੁੜ ਕੇ ਜੈ ਸ਼੍ਰੀ ਰਾਮ ਕੋਰਨਰ ਦਾ ਜੂਸ ਦਾ ਬੋਰਡ ਲੱਗਾ ਹੈ, ਤੁਸੀਂ ਉਹਨੂੰ ਵੇਖੋਗੇ, ਨਾਲ ਹੀ ਮੇਰੀ ਕਾਰਟ ਲੱਗੀ ਹੈ ਤੇ ਤੁਸੀਂ ਇੱਥੇ ਆਓ।
ਨੰਬਰ ਦੱਸ ਦਿਓ, ਆਪਣਾ ਨੰਬਰ ਦੱਸ ਦਿਓ।
ਮੇਰਾ ਮੋਬਾਈਲ ਨੰਬਰ ਹੈ 9888003742।